ਸੂਬਾ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਨੂੰ ਸਮੇਂ ਦੇ ਹਾਣੀ ਬਣਾ ਸਕੂਲਾਂ ਨੂੰ ਆਧੁਨਿਕ ਸਹੂਲਤਾਂ ਦੇ ਨਾਲ ਸੁਸੱਜਿਤ ਕਰਕੇ ਵਿਦਿਆਰਥੀਆਂ ਨੂੰ ਮਿਆਰੀ ਸਿੱਖਿਆ ਪ੍ਰਦਾਨ ਕਰਨ ਦੀ ਵਚਨਬੱਧਤਾ ਨੂੰ ਕਾਇਮ ਰੱਖਦੇ ਹੋਏ ਸਿੱਖਿਆ ਕ੍ਰਾਂਤੀ ਦੇ ਨਾਲ ਬਦਲਦਾ ਪੰਜਾਬ ਮੁਹਿੰਮ ਤਹਿਤ ਬਲਾਕ ਮੁਕੇਰੀਆਂ ਅਧੀਨ ਪੈਂਦੇ ਟਾਂਡਾ ਰਾਮ ਸਹਾਇ ਦੇ ਸੀਨੀਅਰ ਸੈਕੰਡਰੀ ਸਕੂਲ ਅਤੇ ਸਰਕਾਰੀ ਐਲੀਮੈਂਟਰੀ ਸਕੂਲ ਵਿਖੇ ਅਠਾਰਾਂ ਲੱਖ ਪਚਵੰਜਾ ਹਜ਼ਾਰ ਰੁਪਏ ਦੇ ਕਰੀਬ ਬਣ ਕੇ ਤਿਆਰ ਹੋਏ ਦੋ ਐਡੀਸ਼ਨਲ ਕਲਾਸਰੂਮ ਅਤੇ ਚਾਰ ਦੀਵਾਰੀ, ਇਸੇ ਤਰ੍ਹਾਂ ਅਬਦੁੱਲਾਪੁਰ ਦੇ ਸਰਕਾਰੀ ਮਿਡਲ ਸਕੂਲ ਅਤੇ ਸਰਕਾਰੀ ਐਲੀਮੈਂਟਰੀ ਸਕੂਲ ਵਿਖੇ ਵੀ ਕਰੀਬ ਸਾਢੇ ਪੰਜ ਲੱਖ ਰੁਪਏ ਦੇ ਹੋਏ ਕੰਮਾਂ ਅਤੇ ਕੁੱਲ ਚੌਵੀ ਲੱਖ ਰੁਪਏ ਤੋਂ ਵੱਧ ਦੇ ਹੋਏ ਕੰਮਾਂ ਦਾ ਉਦਘਾਟਨ ਪੰਜਾਬ ਆਪ ਹਲਕਾ ਇੰਚਾਰਜ ਪ੍ਰੋਫੈਸਰ ਜੀ ਐਸ ਮੁਲਤਾਨੀ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ। ਇਸ ਮੌਕੇ ਉਹਨਾਂ ਨਾਲ ਤਹਿਸੀਲਦਾਰ ਰਣਵੀਰ ਸਿੰਘ ਸਿੱਧੂ, ਸਬ ਰਜਿਸਟਰਾਰ ਸੁਖਵਿੰਦਰ ਸਿੰਘ, ਜ਼ਿਲ੍ਹਾ smart school coordinator Gurmel Sandal, principal Balvir Singh, centre head teacher, principal, ਅਧਿਆਪਕ ਸਾਹਿਬਾਨ, ਨੰਬਰਦਾਰ ਜਰਨੈਲ ਸਿੰਘ, ਸਰਪੰਚ ਕੰਵਰਜੀਤ ਸਿੰਘ, ਸਰਪੰਚ ਗੁਰਵਿੰਦਰ ਸਿੰਘ, ਆਪ ਸੋਸ਼ਲ ਮੀਡੀਆ ਇੰਚਾਰਜ ਗੁਰਜਿੰਦਰਜੀਤ ਸਿੰਘ, ਪੀਏ ਅਮਿਤ ਕੁਮਾਰ ਹੋਰਾਂ ਵੀ ਸ਼ਮੂਲੀਅਤ ਕੀਤੀ। ਉਦਘਾਟਨ ਤੋਂ ਪਹਿਲੇ ਸਕੂਲ ਦੀ ਗਰਾਊਂਡ ਵਿਖੇ ਇਕੱਤਰ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਦੀ ਮੌਜੂਦਗੀ ਵਿੱਚ ਸਕੂਲ ਪੁੱਜਣ ਤੇ ਮੁੱਖ ਮਹਿਮਾਨ ਪ੍ਰੋਫੈਸਰ ਜੀ ਐਸ ਮੁਲਤਾਨੀ ਅਤੇ ਮਹਿਮਾਨਾਂ ਦਾ ਸਵਾਗਤ ਪ੍ਰਿੰਸੀਪਲ ਬਲਵੀਰ ਸਿੰਘ ਦੀ ਅਗਵਾਈ ਵਿੱਚ ਕੀਤਾ ਗਿਆ। ਮੁੱਖ ਮਹਿਮਾਨ ਵੱਲੋਂ ਸਕੂਲ ਦੇ ਸ਼ਾਨਦਾਰ ਨਤੀਜਿਆਂ ਤੇ ਵਧਾਈ ਦਿੰਦਿਆਂ ਅੱਵਲ ਰਹੇ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਜਿੱਥੇ ਪ੍ਰਿੰਸੀਪਲਾਂ ਵੱਲੋਂ ਪੰਜਾਬ ਸਰਕਾਰ ਅਤੇ ਮੁੱਖ ਮਹਿਮਾਨ ਦਾ ਸਕੂਲ ਦੀਆਂ ਲੋੜਾਂ ਨੂੰ ਪੂਰੀਆਂ ਕਰਦੇ ਹੋਏ ਦਿੱਤੀਆਂ ਗਈਆਂ ਗ੍ਰਾਂਟਾਂ ਲਈ ਧੰਨਵਾਦ ਕੀਤਾ, ਉਥੇ ਪ੍ਰੋਫੈਸਰ ਜੀ ਐਸ ਮੁਲਤਾਨੀ ਹੋਰਾਂ ਗੱਲਬਾਤ ਰਾਹੀਂ ਕਿਹਾ ਕਿ ਸਕੂਲਾਂ ਦੇ ਨਵੀਨੀਕਰਨ ਅਤੇ ਸਿੱਖਿਆ ਦੇ ਪੱਧਰ ਨੂੰ ਉੱਚਾ ਚੱਕਣ ਲਈ ਜੋ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਹੋਈ ਹੈ, ਪਿਛਲੇ ਸਾਲਾਂ ਵਿੱਚ ਹਲਕੇ ਦੇ ਵੱਖ-ਵੱਖ ਸਕੂਲਾਂ ਨੂੰ ਵੱਖ-ਵੱਖ ਕੰਮਾਂ ਲਈ ਜੋ ਗ੍ਰਾਂਟਾਂ ਦਿੱਤੀਆਂ ਗਈਆਂ ਹਨ, ਇਹਨਾਂ ਨਾਲ ਬਣ ਕੇ ਤਿਆਰ ਹੋਏ ਕਮਰਿਆਂ, ਲੈਬਾਂ ਅਤੇ ਜ਼ਰੂਰਤ ਅਨੁਸਾਰ ਹੋਰ ਕੰਮਾਂ ਕਰਵਾਏ ਜਾ ਰਹੇ ਹਨ। ਉਹਨਾਂ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪੜ੍ਹਾਉਣ ਦੀ ਅਪੀਲ ਕਰਦਿਆਂ ਇਕੱਤਰਤਾ ਨੂੰ ਸਰਕਾਰ ਦੀਆਂ ਸਿਹਤ ਅਤੇ ਸਿੱਖਿਆ ਨੀਤੀਆਂ ਬਾਰੇ ਜਾਣੂ ਕਰਵਾਇਆ। News Charda Punjab ਲਈ ਧਰਮਚੰਦ ਮੁਕੇਰੀਆਂ।
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਹੈ। ਅੱਜ ਮੁਕੇਰੀਆਂ ਹਲਕੇ ਵਿੱਚ ਅਸੀਂ ਵੱਖ-ਵੱਖ ਸਕੂਲਾਂ ਨੂੰ ਜੋ ਪੰਜਾਬ ਸਰਕਾਰ ਵੱਲੋਂ ਪਿੱਛੇ ਗ੍ਰਾਂਟਾਂ ਦਿੱਤੀਆਂ ਗਈਆਂ ਹੈ, ਉਹਦੇ ਅਧੀਨ ਬਣੇ ਹੋਏ ਵੱਖ-ਵੱਖ ਕਮਰੇ ਜਾਂ ਹੋਰ ਜਿਹੜੇ ਵੀ ਇਨਫਰਾਸਟ੍ਰਕਚਰ ਹੈ, ਉਹਦਾ ਉਦਘਾਟਨ ਕਰ ਰਹੇ ਹਾਂ। ਇਸ ਸਮੇਂ ਅਸੀਂ ਸਰਕਾਰੀ ਐਲੀਮੈਂਟਰੀ ਸਕੂਲ ਟਾਂਡਾ ਰਾਮਸਹਾਇ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟਾਂਡਾ ਰਾਮਸਹਾਇ, ਅਬਦੁੱਲਾਪੁਰ ਵਿੱਚ ਦੋ ਸਕੂਲ ਪ੍ਰਾਇਮਰੀ ਤੇ ਸੀਨੀਅਰ ਸੈਕੰਡਰੀ, ਅੱਜ ਚਾਰ ਸਕੂਲਾਂ ਦਾ ਉਦਘਾਟਨ ਅਸੀਂ ਮੁਕੇਰੀਆਂ ਵਿੱਚ ਕਰ ਰਹੇ ਹਾਂ। ਆਉਂਦੇ ਦਿਨਾਂ ਵਿੱਚ ਬਾਕੀ ਸਕੂਲਾਂ ਵਿੱਚ ਵੀ ਜਿੱਥੇ ਗ੍ਰਾਂਟਾਂ ਆਈਆਂ ਔਰ ਖੂਬ ਕੰਮ ਹੋਇਆ ਪਿਛਲੇ ਦੋ ਤਿੰਨ ਸਾਲ ਵਿੱਚ, ਉੱਥੇ ਉਦਘਾਟਨ ਕੀਤੇ ਜਾਣਗੇ। ਸਿੱਖਿਆ ਕ੍ਰਾਂਤੀ ਪੰਜਾਬ ਵਿੱਚ ਇੱਕ ਤਰ੍ਹਾਂ ਦੀ ਸ਼ੁਰੂ ਹੋਈ ਪਈ ਹੈ, ਜੋ ਗਵਰਨਮੈਂਟ ਸਕੂਲਾਂ ਨੂੰ ਅਪਲਿਫਟਮੈਂਟ ਦੀ, ਉੱਪਰ ਚੱਕਣ ਦੀ, ਨਵੀਨੀਕਰਨ ਦਾ ਅਸੀਂ ਤਹੱਈਆ ਲਿਆ ਸੀ, ਅਸੀਂ ਸੋਚਿਆ ਸੀਗਾ ਆਮ ਆਦਮੀ ਪਾਰਟੀ ਸਰਕਾਰ ਨੇ, ਉਹ ਭਗਵੰਤ ਮਾਨ ਦੀ ਸੀ ਸਰਕਾਰ ਅੱਜ ਗਰਾਊਂਡ ਤੇ ਕਰਕੇ ਦਿਖਾ ਰਹੀ ਹੈ, ਤਾਂ ਕਿ ਸਾਡੇ ਸਕੂਲਾਂ ਵਿੱਚ ਆਉਣ ਵਾਲੇ ਬੱਚੇ ਚੰਗੀ ਸਿੱਖਿਆ ਲੈ ਸਕਣ, ਚੰਗੇ ਇਨਫਰਾਸਟ੍ਰਕਚਰ ਦੇ ਵਿੱਚ ਰਹਿ ਕੇ ਚੰਗੀ ਪੜ੍ਹਾਈ ਲਿਖਾਈ ਕਰ ਸਕਣ। ਸੋ ਗਵਰਨਮੈਂਟ ਸਕੂਲਾਂ ਨੂੰ ਉੱਚ ਉੱਪਰ ਚੱਕਣ ਵਾਸਤੇ ਇਹ ਪੰਜਾਬ ਸਰਕਾਰ ਦਾ ਜੋ ਕਦਮ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਪੂਰੀ ਦੁਨੀਆ ਇਸ ਨੂੰ ਬਹੁਤ ਸਰਾਹ ਰਹੀ ਹੈ। ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਸਾਹਿਬ ਖੜੇ, ਇਹਨਾਂ ਨੂੰ ਪਿਛਲੇ ਕੁਝ ਸਮੇਂ ਵਿੱਚ ਹੀ ਪੈਂਹਠ ਲੱਖ ਰੁਪਈਆ ਲਗਭਗ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਨੂੰ ਟਾਂਡਾ ਰਾਮ ਸਹਾਇ ਨੂੰ ਆ ਚੁੱਕਿਆ। ਇੱਦਾਂ ਹੀ ਵੱਖ-ਵੱਖ ਸਕੂਲਾਂ ਨੂੰ ਵੱਖ-ਵੱਖ ਗ੍ਰਾਂਟਾਂ ਪਹੁੰਚੀਆਂ, ਜਿਹੜੇ ਉਹਨਾਂ ਦੇ ਕਮਰੇ ਬਣ ਰਹੇ ਨੇ, ਲੈਬਸ ਬਣ ਰਹੀਆਂ ਨੇ। ਜਿਵੇਂ ਹੋਰ ਕਈ ਕੁਝ ਨਵਾਂ ਹੋਇਆ, ਜਿਵੇਂ ਹਰ ਸੀਨੀਅਰ ਸੈਕੰਡਰੀ ਸਕੂਲ ਨੂੰ ਦੋ ਦੋ ਸਿਕਿਉਰਿਟੀ ਗਾਰਡ ਮਿਲੇ ਨੇ, ਮੈਨੇਜਰ ਮਿਲੇ ਨੇ। ਮੈਨੇਜਰ ਮਿਲਣ ਦਾ ਫਾਇਦਾ ਹੋਏਗਾ ਕਿ ਸਕੂਲ ਨੂੰ ਚੰਗੇ ਤਰ੍ਹਾਂ ਮੈਨੇਜ ਕੀਤਾ ਜਾ ਸਕਦਾ, ਪ੍ਰਿੰਸੀਪਲ ਸਾਹਿਬ ਦਾ ਲੋਡ ਐਵੇਂ ਦੇ ਛੋਟੇ ਕੰਮਾਂ ਤੋਂ ਘਟੇਗਾ ਔਰ ਆਪਣਾ ਪੜ੍ਹਾਈ ਲਿਖਾਈ ਵੱਲ ਜ਼ਿਆਦਾ ਖਿਆਲ ਕਰਨਗੇ। ਇਹ ਸਾਰੀ ਪਾਲਿਸੀ ਜੋ ਹੈਗੀ ਆ, ਉਹ ਆਮ ਆਦਮੀ ਪਾਰਟੀ ਸਰਕਾਰ ਨੇ ਪਿਛਲੇ ਤਿੰਨ ਸਾਲਾਂ ਵਿੱਚ ਇੱਕ ਤਰ੍ਹਾਂ ਦੀ ਸਿੱਖਿਆ ਕ੍ਰਾਂਤੀ ਲਿਆ ਕੇ ਇਹ ਸਾਬਤ ਕਰਤਾ ਹੈ ਕਿ ਆਮ ਆਦਮੀ ਪਾਰਟੀ ਜੋ ਸਰਕਾਰ ਹੈ, ਉਹ ਚਾਹੁੰਦੀ ਹੈ ਕਿ ਅਸੀਂ ਇਹ ਗਵਰਨਮੈਂਟ ਸਕੂਲਾਂ ਦਾ ਅਪਲਿਫਟ ਕਰੀਏ, ਉਹਨਾਂ ਨੂੰ ਉੱਚਾ ਚੱਕੀਏ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਰ, ਮੈਂ ਪ੍ਰਾਇਮਰੀ ਸਕੂਲ ਦਾ ਸੈਂਟਰ ਹੈਡ ਟੀਚਰ ਹਾਂ ਜੀ ਤੇ ਮੇਰੇ ਸਕੂਲ ਨੂੰ ਲਗਭਗ ਅੱਸੀ ਮੀਟਰ ਬਾਉਂਡਰੀ ਵਾਲ ਆਈ ਸੀਗੀ ਜੀ, ਲਗਭਗ ਚਾਰ ਹਜ਼ਾਰ ਚਾਰ ਲੱਖ ਰੁਪਏ ਗ੍ਰਾਂਟ ਆਈ ਸੀਗੀ। ਉਹ ਆਪਾਂ ਸਰ ਹੁਣੀ ਅੱਜ ਸਾਡੇ ਮੁਲਤਾਨੀ ਸਾਹਿਬ ਨੇ ਉਦਘਾਟਨ ਕੀਤਾ ਜੀ ਤੇ ਉਸ ਤੋਂ ਬਾਅਦ ਸਾਨੂੰ ਇੱਕ ਲੱਖ ਸੱਠ ਹਜ਼ਾਰ ਰੁਪਈਆ ਪਲੇਗਰਾਉਂਡ ਵਾਸਤੇ ਤਿਆਰ ਕਰਨ ਵਾਸਤੇ ਆਈ ਜੀ। ਉਹ ਕੰਮ ਜਲਦੀ ਸ਼ੁਰੂ ਹੋ ਰਿਹਾ ਜੀ। ਆਪਾਂ ਉਹਨਾਂ ਦਾ ਉਹ ਉਦਘਾਟਨ ਵਾਸਤੇ ਵੀ ਸਾਰਿਆਂ ਨੂੰ ਸੱਦਾਂਗੇ ਜੀ। ਤੇ ਔਰ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਸਕੂਲ ਦਾ ਇਨਫਰਾਸਟ੍ਰਕਚਰ ਢਾਂਚਾ ਚੱਕਣ ਵਾਸਤੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਜੀ। ਹਰ ਚੀਜ਼ ਦੀ ਡਿਮਾਂਡ ਪੂਰੀ ਕਰ ਰਹੇ ਆ ਤੇ ਸਾਡੇ ਸ- ਇੱਕ ਟਾਇਲਟ ਵੀ, ਗਰਲ ਟਾਇਲਟ ਵੀ ਮਨਜ਼ੂਰ ਹੋ ਚੁੱਕੀ ਹੈ ਜੀ। ਉਹ ਵੀ ਜਲਦ ਆਪਾਂ ਸ਼ੁਰੂ ਕੰਮ ਕਰਨ ਜਾ ਰਹੇ ਹਾਂ। ਧੰਨਵਾਦ ਜੀ ਸਰ।